सतना श्रीवाहे साहिब जी गजी रागतनाशरि ਬਾਣੀ ਭਗਤ ਕਬੀਰ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦ ਸਨਕਾ ਸਨੰਦ ਮਹੇਸ ਸਮਨ ਸੇਖਨਾਗ ਤੇਰੋ ਮਰਮਨ ਜਾਨਾ ਸੰਕ ਸਨੰਦ ਮਹੇਸ ਸਮਨ ਸੇਖਨਾਗ ਤੇਰੋ ਨਾ ਜਾਣਾ ਸ਼ਾਂਤ ਸੰਗਤ ਰਾਮ ਰਿਦੈ ਵਸਾਈ ਰਹਾਉ ਹਨੂਮਾਨ ਸਰਗੜ ਸਮਾਨ ਸੁਰ ਪਾਦਾ ਨਰ ਪਾਦਾ ਈ ਗੁਣ ਜਾਨਾ ਚਾਰ ਵੇਦ ਅਰ ਸਿਮਤ ਪੁਰਾਨਾ ਕਮਲਾਪਤ ਕਬਲਾ ਨਹੀਂ ਜਾਨਾ ਕਹ ਕਬੀਰ ਸੋ ਭਰਮ ਨਾਹੀ ਪਗ ਲਗ ਰਾਮ ਰਹੈ ਸਰਨਾਹੀ ਕਹੈ ਕਬੀਰ ਸੋ ਭਰ ਮੈ ਨਾਹੀ ਪਗ ਲਗ ਰਾਮ ਰਹੈ uh -huh.